ਅੰਮ੍ਰਿਤਸਰ ਤੋਂ ਇਸ ਵੇਲੇ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਦੇ ਉੱਤੇ ਵਸਦੇ ਜਿਹੜਾ ਗੋਬਿੰਦ ਨਗਰ ਇਲਾਕਾ ਪੈਂਦਾ ਹੈ, ਸੁਲਤਾਨਵਿੰਡ ਰੋਡ ਤੇ ਮੰਦਰ ਵਾਲੇ ਬਾਜ਼ਾਰ ਦੇ ਨੇੜੇ, ਉੱਥੇ ਇੱਕ ਸਮਾਜ ਸੇਵਿਕਾ ਦੀ ਜ਼ਿੰਦਗੀ ਦਾ ਅੰਤ ਹੋਇਆ ਹੈ। ਤਾਂ ਉਹ ਮਹਿਲਾ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ ਤੇ ਲੇਕਿਨ ਅੱਜ ਅਚਾਨਕ ਸ਼ਾਮ ਦੇ ਟਾਈਮ ਸਨਸਨੀ ਫੈਲਦੀ ਹੈ ਤਾਂ ਉਸ ਤੋਂ ਬਾਅਦ ਸਾਹਮਣੇ ਆਉਂਦੀ ਹੈ ਕਿ ਉਹ ਸਮਾਜ ਸੇਵਿਕਾ ਇਸ ਦੁਨੀਆ 'ਚ ਨਹੀਂ ਰਹੀ। ਤਾਂ ਇਸੇ ਹੀ ਇਸ ਵੇਲੇ ਉਸ ਘਟਨਾ ਸਥਲ ਤੇ ਮੌਜੂਦ ਆ, ਜਿੱਥੇ ਕਿ ਪੁਲਿਸ ਦੇ ਅਧਿਕਾਰੀ ਵੀ ਪਹੁੰਚੇ ਨੇ। ਤਾਂ ਘਰ ਜਿਹੜਾ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਰੋਜ਼ੀ ਹਾਊਸ, ਜੋ ਕਿ ਗੋਬਿੰਦ ਨਗਰ ਦਾ ਇਲਾਕਾ ਪੈਂਦਾ ਹੈ, ਉਸ ਘਰ ਦੇ ਵਿੱਚ ਇਹ ਅੱਜ ਜਿਹੜਾ ਹੈ ਇੱਕ ਵੱਡਾ ਭਾਣਾ ਵਾਪਰਿਆ। ਤੁਸੀਂ ਦੇਖੋ ਕਿ ਭੀੜ ਭਾੜ ਵਾਲਾ ਇਲਾਕਾ ਹੈ ਔਰ ਪੂਰਾ ਰਿਹਾਇਸ਼ੀ ਇਲਾਕਾ ਹੈ, ਇੱਥੇ ਜਿਹੜੇ ਲੋਕ ਰਹਿੰਦੇ ਨੇ, ਤੇ ਪਰ ਅਚਾਨਕ ਅੱਜ ਸ਼ਾਮ ਦੇ ਵਕਤ ਜਿਹੜਾ ਹੈ ਘਟਨਾ ਹੁੰਦੀ ਹੈ। ਤਾਂ ਅਚਾਨਕ ਜਦੋਂ ਲੋਕਾਂ ਨੂੰ ਪਤਾ ਚੱਲਦਾ ਹੈ ਤਾਂ ਉਸ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤਸਵੀਰ ਵੀ ਅਸੀਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਇਹ ਤੁਸੀਂ ਵੇਖੋ ਕਿ ਇੱਕ ਆਲੀਸ਼ਾਨ ਘਰ ਜਿਹੜਾ ਹੈ, ਰੋਜ਼ੀ ਹਾਊਸ, ਚਾਰ ਸੌ ਪੰਜ ਨੰਬਰ ਗੋਬਿੰਦ ਨਗਰ ਇਲਾਕਾ ਪੈਂਦਾ ਹੈ। ਤਾਂ ਇਸ ਘਰ ਦੇ ਵਿੱਚ ਮਹਿਲਾ ਇਕੱਲੀ ਰਹਿੰਦੀ ਸੀ। ਤਾਂ ਜਦੋਂ ਇਕੱਲੀ ਰਹਿੰਦੀ ਸੀ ਤਾਂ ਅਕਸਰ ਉਹਦੇ ਵੱਲੋਂ ਲੋਕਾਂ ਨਾਲ ਸਮਾਜ ਸੇਵਾ ਦੇ ਕੰਮ ਕੀਤੇ ਜਾਂਦੇ ਸਨ, ਜਿਸ ਦੇ ਕਰਕੇ ਉਹ ਜਿਹੜਾ ਹੈ ਜਾਣੀ ਜਾਂਦੀ ਨਹੀਂ ਸੀ। ਔਰ ਪੂਰੇ ਇਲਾਕੇ ਦੇ ਵਿੱਚ ਇਸ ਤਰੀਕੇ ਦੀ ਗੱਲਬਾਤ ਸੀ ਕਿ ਲੋਕ ਉਸ ਨੂੰ ਇੱਕ ਸਮਾਜ ਸੇਵਕ ਸਮਝਦੇ ਸਨ, ਕਿਉਂਕਿ ਉਹ ਅ, ਜਿੰਨੀ ਵੀ ਉਸ ਕੋਲ ਪੈਸੇ ਹੁੰਦੇ ਸਨ, ਉਹ ਲੋਕਾਂ ਦੇ ਲੋਕ ਭਲਾਈ ਦੇ ਕੰਮਾਂ 'ਚ ਲਗਾਉਂਦੀ ਸੀ। ਤਾਂ ਉਸ ਤੋਂ ਬਾਅਦ ਅਚਾਨਕ ਅੱਜ ਇਹ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਕਿ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੜਕੀ ਦਾ ਜਿਹੜਾ ਹੈ ਅੱਜ ਖਤਮ ਕਰ ਦਿੱਤਾ ਗਿਆ ਹੈ। ਤਾਂ ਇਹ ਮੰਦਭਾਗੀ ਘਟਨਾ ਜਿਹੜੀ ਹੈ ਕ- ਘਟੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਇਲਾਕੇ ਦੇ ਲੋਕ ਇਸ ਵੇਲੇ ਮੌਜੂਦ ਆ। ਅਸੀਂ ਇਸ ਵੇਲੇ ਘਰ ਦੇ ਬਾਹਰ ਖੜੇ ਹਾਂ, ਪੁਲਿਸ ਵਾਲੇ ਵੀ ਮੌਜੂਦ ਨੇ। ਪਰਿਵਾਰਕ ਮੈਂਬਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਕੀ ਘਟਨਾ ਵਾਪਰੀ ਹੈ, ਕੀ ਹੋਇਆ। ਮੈਡਮ, ਇਹ ਕੀ ਘਟਨਾ ਵਾਪਰੀ ਹੈ, ਕੀ ਹੋਇਆ ਜੀ, ਇਹ ਕਰਦੇ ਕੀ ਸੀ ਤੇ ਅੱਜ ਕੀ ਹੋਇਆ?
ਕੰਮ ਤੇ ਬੇਟੀ ਕੋਈ ਨਹੀਂ ਕਰਦੀ ਸਾਡੀ, ਸਿਰਫ ਚਾਚੇ ਦੀ Pension ਇਹਨੂੰ ਮਿਲਦੀ ਸੀ ਪੰਦਰਾਂ ਕੁ ਹਜ਼ਾਰ ਰੁਪਇਆ।
ਹੂੰ ਹੂੰ
ਇਹ ਵੀ ਲੋਕਾਂ ਨੂੰ ਖਵਾ ਦਿੰਦੀ ਸੀ ਵੀ ਚਲੋ ਦਾਨ ਪੁੰਨ ਆਪਣੇ ਹੱਥੀਂ ਕਰਦੀ ਸੀ। ਅਸੀਂ ਤਾਂ ਕਦੀ ਕੋਈ ਇਹਨੂੰ ਕਿਹਾ ਨਹੀਂ ਮਾੜਾ ਚੰਗਾ। ਅਸੀਂ ਵੀ ਆਈਦਾ ਸੀ, ਚਾਹ ਦਾ ਕੱਪ ਪੀ ਲਈਦਾ ਸੀ, ਬੈਠ ਜੀਦਾ ਸੀ ਘੜੀ ਪਲ, ਫਿਰ ਚਲੇ ਜਾਈਦਾ ਸੀ ਬਸ।
ਤੇ ਇਕੱਲੇ ਰਹਿੰਦੇ ਸੀ?
ਇਕੱਲੇ ਹੀ ਰਹਿੰਦੇ ਸੀ ਇਹ।
ਕੀ ਕੰਮ ਕਾਰ ਕੀ ਸੀ ਇਹਨਾਂ ਦਾ?
ਕੰਮ ਕੋਈ ਨਹੀਂ ਸੀ, ਸਾਡਾ ਚਾਚਾ ਸੀ, ਉਹ ਲੱਗਾ ਹੋਇਆ ਸੀ ਡਾਕਖਾਨੇ ਦੇ ਵਿੱਚ।
ਅੱਛਾ।
ਵੱਡਾ ਹੈਗਾ ਸੀ ਕੋਈ ਤੇ ਹਾਂ, Pension ਹੀ ਆਉਂਦੀ ਸੀ, ਬਸ Pension ਤੇ ਹੀ ਗੁਜ਼ਾਰਾ ਕਰਦੀ।
ਤੇ ਇਕੱਲੇ ਰਹਿੰਦੇ ਸੀ ਘਰ 'ਚ?
ਹਾਂਜੀ, ਇਕੱਲੇ ਹੀ ਰਹਿੰਦੇ ਸੀ ਉਹ।
ਤੇ ਇਹਨਾਂ ਦਾ ਵਿਆਹ ਨਹੀਂ ਹੋਇਆ?
ਨਹੀਂ, ਵਿਆਹ ਨਹੀਂ ਕੀਤਾ।
ਤੇ ਅੱਜ ਕੀ ਹੋਇਆ, ਘਟਨਾ ਘਟੀ ਹੈ?
ਅੱਜ ਸਾਨੂੰ ਤੇ ਆਪ ਨਹੀਂ ਪਤਾ ਨਹੀਂ ਹੈਗਾ। ਸਾਢੇ ਤਿੰਨ ਵਜੇ ਬੇਟੀ ਮੇਰੀ ਹੋ ਕੇ ਗਈ ਆ ਤੇ ਕਹਿੰਦੀ ਉਸ ਤੋਂ ਬਾਅਦ ਸਾਨੂੰ ਇਹ ਸਾਹਮਣੇ ਹੀ ਕਹਿ ਕੇ ਆਏ ਆ, ਕਿਉਂਕਿ ਆਣਾ ਜਾਣਾ ਸਾਡਾ ਬਹੁਤ ਘੱਟ ਹੈਗਾ ਇਹ ਤਾਂ।
ਹੂੰ ਹੂੰ
ਤੇ ਆਂਦੇ ਜ਼ਰੂਰ ਹਫਤੇ ਬਾਅਦ ਅਸੀਂ ਇਹਦੇ ਕੋਲ ਦਸ ਮਿੰਟ ਬਹਿ ਗਏ, ਵੀਹ ਮਿੰਟ ਬਹਿ ਗਏ, ਨਹੀਂ ਤੇ ਸਾਨੂੰ ਬਾਜ਼ਾਰ 'ਚ
ਹੂੰ
ਬੱਚੇ ਤੇ ਰੋਜ਼ ਹੀ
ਬਹਿੰਦੀ
ਪਰ ਘਰ 'ਚ ਕੋਈ ਸਮਾਨ ਨਹੀਂ ਮਿਲਿਆ, ਕੀ ਕਰਦੇ ਕਿਸੇ ਸਮਾਨ ਦਾ?
ਆਉਂਦੇ ਸੀਗੇ, ਬੱਚੇ ਤੇ ਰੋਜ਼ ਆਉਂਦੇ।
ਸਮਾਨ ਜਿਹੜਾ ਮਰਜ਼ੀ ਮੰਗਣ
ਸਮਾਨ ਇਤਰੇ ਵੰਡ ਵੁੰਡ ਦਿੰਦੇ ਸੀਗੇ।
ਹੂੰ
ਵਾਲੇ ਨੂੰ ਪੁੱਛ ਲਓ, ਕੋਈ ਰਿਕਸ਼ਾ ਮੰਗਦਾ ਹੈ, ਕੋਈ ਕੁਛ
ਸਮਾਨ ਇਤਰੇ ਵੰਡ ਵੁੰਡ ਦੇਣਾ
ਹਾਂਜੀ।
ਮੰਗ, ਕੋਈ ਰਿਕਸ਼ਾ ਕਹਿੰਦਾ ਸੀ ਇਹਨੂੰ ਬੇਟੀ ਨੂੰ, ਕੋਈ ਕੁਛ ਕਹਿੰਦਾ ਸੀ, ਲੈ ਦਿੰਦੀ ਹੁੰਦੀ ਸੀ।
ਜਿੰਨਾ ਚਾਹੀਦਾ।
ਜਿਹਨੂੰ ਮਰਜ਼ੀ ਗਲੀ 'ਚੋਂ ਪੁੱਛ ਲਓ, ਕੋਈ ਵੀ ਮੰਗਣ ਵਾਲਾ ਆ ਗਿਆ, ਉਹਨੂੰ ਨਹੀਂ ਖਾਲੀ ਮੋੜਦੀ ਹੁੰਦੀ ਸੀ। ਸਮਾਨ ਬਹੁਤ ਹੀ ਲੋਕ ਜਦੋਂ ਚਾਚਾ ਪੂਰਾ ਹੋਇਆ ਨਾ।
ਕੀ ਕਰਦੇ ਕੀ ਸੀ, ਕੀ ਕਰਦੇ ਸੀ?
ਕੁਛ ਵੀ ਨਹੀਂ, ਘਰੇ ਹੀ ਰਹਿੰਦੇ ਸੀਗੇ। Pension ਹੀ ਆਉਂਦੀ ਜਿਹੜੇ ਇਹਦੇ ਪਾਪਾ ਦੀ ਆਉਂਦੀ ਬਸ।
ਅੱਛਾ, ਤੇ ਅੱਜ ਕੀ ਹੋਇਆ?
ਹੋਰ ਅੱਜ ਪਤਾ ਨਹੀਂ, ਸ਼ਾਮ ਨੂੰ ਚਾਰ ਕੁ ਵਜੇ ਸਾਨੂੰ ਵੀ ਸੁਨੇਹਾ ਪਹੁੰਚਿਆ ਇਸ ਤਰ੍ਹਾਂ ਹੀ ਵੀ ਇਹ ਉਹਨਾਂ ਡੈਥ ਹੋ ਗਈ ਕੋਈ।
ਅਸੀਂ ਤਾਂ ਇੱਥੇ ਹੀ ਰਹਿੰਦੇ, ਲਾਗੇ ਹੀ ਰਹਿੰਦੇ ਹਾਂ ਅਸੀਂ ਤਾਂ
ਹਾਂ।
ਤਾਂ ਬਿਲਕੁਲ ਤੁਹਾਨੂੰ ਘਰ ਦਿਖਾਉਂਦੇ ਹਾਂ।
ਸ਼ਹੀਦਾਂ।
ਤੁਸੀਂ ਦੇਖੋ ਕਿ ਕੁਝ ਦੁਕਾਨਾਂ ਕਿਰਾਏ ਤੇ ਵੀ ਦਿੱਤੀਆਂ ਹੋਈਆਂ ਸਨ ਤੇ ਇੱਕ ਦੋ ਦੁਕਾਨਾਂ ਬੰਦ ਸੀ। ਤਾਂ ਘਰ ਦੀ ਤਸਵੀਰ ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਹ ਜਿਹੜਾ ਘਰ ਹੈ ਉਹ ਉਸ ਦਾ ਸੀ ਔਰ ਤੁਸੀਂ ਦੇਖੋ ਇੱਕ ਵੱਡੇ ਘਰ ਦੇ ਵਿੱਚ ਰਹਿ ਰਹੀ ਸੀ ਲੜਕੀ ਔਰ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਸਭ ਤੋਂ ਵੱਡੀ ਗੱਲ ਹੈ ਕਿ ਉਹ ਕਹਿੰਦੇ ਨੇ ਕਿ ਮਕਸਦ ਉਸ ਦਾ ਸਿਰਫ ਸਮਾਜ ਸੇਵਾ ਸੀ, ਕਿਉਂਕਿ ਉਹਨਾਂ ਨੂੰ ਪਰਿਵਾਰਕ ਮੈਂਬਰਾਂ ਦੀ Pension ਆਉਂਦੀ ਸੀ ਤੇ Pension ਤੋਂ ਬਾਅਦ ਜਿਹੜਾ ਹੈ ਉਹ ਆਪਣਾ ਗੁਜ਼ਾਰਾ ਕਰਦੇ ਸਨ। ਤਾਂ ਉਸ ਤੋਂ ਬਾਅਦ ਜਿਹੜਾ ਹੈ ਅੱਜ ਅਚਾਨਕ ਜਦੋਂ ਘਟਨਾ ਵਾਪਰਦੀ ਹੈ ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲੀ ਹੈ। ਤਾਂ ਲੋਕ ਜਿਹੜੇ ਨੇ ਇਸ ਵੇਲੇ ਅ, ਬਹੁਤ ਹੈਰਾਨ ਨੇ ਕਿ ਆਖਿਰਕਾਰ ਹੋਇਆ ਕੀ ਹੈ, ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਇਲਾਕੇ ਦੇ ਲੋਕ ਅ, ਨਾਲ ਗੱਲਬਾਤ ਕਰਾਂਗੇ ਜਿਹੜੇ ਇਲਾਕੇ ਦੇ ਲੋਕ ਨੇ। ਸਰ, ਕੀ ਹੋਇਆ ਅੱਜ ਘਟਨਾ, ਕੀ ਪਤਾ ਲੱਗਾ ਤੁਹਾਨੂੰ?
ਮੈਨੂੰ ਤੇ ਸਰ ਜੀ ਫੋਨ ਹੀ ਆਇਆ ਸੀ ਕਿ ਮੇਰੇ ਯਾਰ ਦੋਸਤ ਦੀ ਭੂਆ ਸੀ ਤੇ ਉਹ ਕਹਿੰਦਾ ਕਿ ਨਾ ਇੱਦਾਂ ਭੂਆ ਦਾ ਮਤਲਬ ਕਿ ਕਤਲ ਹੋ ਗਿਆ ਵਾ ਤੇ ਆਇਓ ਦੋ ਮਿੰਟ।
ਹੂੰ ਹੂੰ ਹੂੰ
ਤੇ ਮੈਂ ਕਿਹਾ ਤੁਸੀਂ ਪੁਲਿਸ ਕੰਪਲੇਂਟ ਕਰੋ, ਕਹਿੰਦਾ ਪੁਲਿਸ ਆਈ ਹੋਈ ਤੇ ਦੋ ਮਿੰਟ ਆਇਓ। ਤੇ ਆਪਾਂ ਆ ਕੇ ਵੇਖਿਆ ਤੇ ਉਹ ਲੰਮੇ ਪਈ ਹੋਏ ਇੱਦਾਂ ਹੀ, ਫਿਰ ਮਤਲਬ ਕਿ ਕਤਲ ਹੋਇਆ ਹੋਇਆ ਸੀ।
ਤੇ ਕੀ ਕੋਈ ਲੜਾਈ ਝਗੜਾ ਸੀ ਕਿਸੇ ਦੇ ਨਾਲ?
ਨਹੀਂ ਨਹੀਂ ਲੱਗਦਾ ਬਾਈ ਕਿਸੇ ਨਾਲ ਨਹੀਂ, ਇੱਦਾਂ ਹੀ ਮਤਲਬ ਕਿ ਦਾਨ ਪੁੰਨ ਕਰਨ ਵਾਲੇ ਹੈਗੇ ਸੀ।
ਹੂੰ ਸਮਾਜ ਸੇਵਕ ਜੀ।
ਹਾਂਜੀ, ਸਮਾਜ ਸੇਵੀ ਸੀ।
ਤਾਂ ਬਿਲਕੁਲ ਤੁਸੀਂ ਦੇਖੋਗੇ ਪੁਲਿਸ ਦੇ ਅਧਿਕਾਰੀਆਂ ਵੱਲੋਂ ਇਨਵੈਸਟੀਗੇਸ਼ਨ ਇੱਥੇ ਕੀਤੀ ਜਾ ਰਹੀ ਹੈ। ਪੁਲਿਸ ਦੀ ਆਲਾ ਟੀਮ ਇੱਥੇ ਪਹੁੰਚ ਚੁੱਕੀ ਹੈ, ਲੇਕਿਨ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ ਜਿਹਦੇ ਨਾਲ ਕਿ ਕੋਈ ਇਸ ਤਰ੍ਹਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਹੋਵੇ। ਲੇਕਿਨ ਫਿਲਹਾਲ ਇਹ ਘਟਨਾ ਕਿਵੇਂ ਵਾਪਰੀ ਹੈ, ਇਸ ਮਾਮਲੇ 'ਚ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਆਓ ਜਾਣਦੇ ਹਾਂ ਕੀ ਕਹਿਣਾ ਪੁਲਿਸ ਦੇ ਅਧਿਕਾਰੀਆਂ ਦਾ।
ਮੈਂ ਸਬ ਇੰਸਪੈਕਟਰ ਵਿਜੇ ਕੁਮਾਰ, ਥਾਣਾ ਬੀ ਡਿਵੀਜ਼ਨ ਤਾਇਨਾਤ ਹਾਂ ਜੀ। ਅੱਜ ਕਰੀਬ ਕੋਈ ਸੱਤ ਕੁ ਵਜੇ ਦੀ ਗੱਲ ਆ, ਅਸੀਂ ਫੁੱਟ ਪੈਟਰੋਲਿੰਗ ਕਰ ਰਹੇ ਸੀ ਇਲੈਕਸ਼ਨ ਦੇ ਅ, ਨੂੰ ਰਿਗਾਰਡਿੰਗ। ਬਾਲਾਤਰ ਅਫਸਰਾਂ ਦੇ ਹੁਕਮ ਮੁਤਾਬਕ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਮੰਦਰ ਵਾਲੇ ਬ- ਮ- ਗਲੀ ਜਿਹੜੀ ਪੈਂਦੀ ਹੈ ਮੰਦਰ ਵਾਲੇ ਬਾਜ਼ਾਰ, ਉੱਥੇ ਕਿਸੇ ਲੇਡੀ ਦੀ ਡੈਥ ਹੋ ਗਈ ਆ। ਇੱਥੇ ਆਪਾਂ ਆਏ ਹਾਂ, ਦੇਖਿਆ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆ ਗਏ, ਵੈਸੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਂਦੀ ਜਾਏਗੀ।
ਕੀ ਕਾਰਨ ਕੀ ਰਿਹਾ, ਕੋਈ ਗੱਲ ਸਾਹਮਣੇ ਆਈ ਹੈ?
ਅਜੇ ਤੇ ਕੋਈ ਗੱਲ ਨਹੀਂ ਸਾਹਮਣੇ ਆਈ ਜੀ, ਚੱਲ ਰਿਹਾ ਪ੍ਰੋਸੈਸ ਜੀ। ਬਾਲਾਤਰ ਅਫਸਰ ਆਏ ਨੇ, ਏਸੀਪੀ ਸਾਹਿਬ, ਏਡੀਸੀਪੀ ਸਾਹਿਬ ਆਏ ਨੇ। ਆਪਾਂ ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ ਜੀ। ਚੈਕਿੰਗ ਦੌਰਾਨ ਜਿਹੜੀ ਵੀ ਅ, ਗੱਲ ਸਾਹਮਣੇ ਆਈ, ਉਸ ਮੁਤਾਬਕ ਕਾਰਵਾਈ ਕਰਾਂਗੇ ਜੀ।
ਕਿੰਨਾ
ਤਾਂ ਕੁੜੀ ਇਕੱਲੀ ਰਹਿੰਦੀ ਸੀ ਜੀ ਇਸੇ ਘਰ ਦੇ ਵਿੱਚ?
ਇਹ ਲੜਕੀ ਜਿਹੜੀ ਇਕੱਲੀ ਰਹਿੰਦੀ ਸੀ, ਪਤਾ ਲੱਗਾ ਵੀ ਆਪਣੇ ਚਾਚੇ, ਇਹਦੇ ਚਾਚੇ ਨੇ ਇਹਨੂੰ ਗੋਦ ਲਿਆ ਸੀ ਤੇ ਉਹਨਾਂ ਮੈਕਸੀਮਮ ਉਹਨਾਂ ਦੇ ਵੀ ਦਸ ਸਾਲ ਤੋਂ ਡੈਥ ਹੋ ਗਈ ਹੈ। ਇਹ ਇਕੱਲੀ ਰਹਿੰਦੀ ਸੀ ਤੇ ਘਰ ਦੇ ਵਿੱਚ ਤੇ ਕੋਈ ਸਮਾਨ ਨਹੀਂ ਇਹਨੇ ਰੱਖਿਆ। ਲਗਭਗ ਪਤਾ ਲੱਗਾ ਗੁਆਂਢੀਆਂ ਤੋਂ ਕਿ ਇਹ ਹਰਿਮੰਦਰ ਸਾਹਿਬ ਜਾਂ ਸ਼ਹੀਦਾਂ ਸਾਹਿਬ ਨਾਈਟ ਸਟੇ ਕਰਦੀ ਸੀ ਤੇ ਇੱਥੇ ਕਦੀ ਕਦਾਈ ਆਉਂਦੀ ਸੀ ਤੇ ਆਪ- ਜਿੰਨਾ ਵੀ ਇਹਨਾਂ ਨੂੰ Pension ਮਿਲਦੀ ਸੀ ਤੇ ਇਹ ਗਰੀਬਾਂ ਨੂੰ, ਲੋਕਾਂ ਨੂੰ ਵੰਡ ਦਿੰਦੀ ਸੀ।
ਹੂੰ
ਈਵਨ then ਇਹਨੇ ਆਪਣਾ ਸਮਾਨ ਵੀ ਲੋਕਾਂ ਨੂੰ ਵੰਡ ਦਿੱਤਾ ਹੋਇਆ ਜੀ।
ਤੇ ਅੱਜ ਕਿੰਨਾ ਹਾਲਾਤਾਂ 'ਚ ਬੋਡੀ ਮਿਲੀ ਹੈ
ਅੱਜ ਸ਼ੱਕੀ ਹਾਲਾਤਾਂ 'ਚ ਮਿਲ ਰਹੀ ਹੈ ਜੀ। ਦੇਖੋ ਜੀ, ਤਫਤੀਸ਼ ਚੱਲ ਰਹੀ ਹੈ ਜੀ। ਤਫਤੀਸ਼ ਦੌਰਾਨ ਜਿਹੜੇ ਵੀ ਤੱਥ ਸਾਹਮਣੇ ਆਣਗੇ, ਵੈਸੀ ਕਾਰਵਾਈ ਕਰਾਂਗੇ ਜੀ।
ਤੇ ਕੀ ਫਿਲਹਾਲ ਹਾਲੇ ਕਿਸੇ ਤੇ ਕੋਈ ਸ਼ੱਕ ਵਗੈਰਾ ਕੁਝ?
ਫਿਲਹਾਲ ਅਜੇ ਕੋਈ ਸ਼ੱਕ ਨਹੀਂ ਜੀ। ਕੈ ਫੁਟੇਜ ਦੇਖ ਰਹੇ ਆ ਜੀ, ਲਾਗੇ ਬੰਨੇ ਜਿਹੜੇ ਕੈਮਰੇ ਲੱਗੇ ਆ ਜੀ।
ਤਾਂ ਤੁਸੀਂ ਵੇਖਿਆ ਕਿ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਲੇਕਿਨ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੜਕੀ ਦਾ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਸੀ ਔਰ ਕਿਉਂਕਿ ਉਹ ਸਮਾਜ ਸੇਵਾ ਦਾ ਕੰਮ ਕਰਦੀ ਸੀ, ਇਕੱਲੇ ਰਹਿੰਦੇ ਸਨ, ਕਿਉਂਕਿ ਉਹਨਾਂ ਕੋਲ ਜਿੰਨੀ ਵੀ ਪੈਨਸ਼ਨ ਆਉਂਦੀ ਸੀ ਉਹ ਲੋਕਾਂ ਦੇ ਦੇ ਦਿੰਦੇ ਸੀ। ਤਾਂ ਇਕੱਲੇ ਇਸ ਘਰ ਦੇ ਵਿੱਚ ਰਹਿਣ ਵਾਲੀ ਮਹਿਲਾ ਨੂੰ ਜਿਹੜਾ ਹੈ ਉਹ ਸ਼ਿਕਾਰ ਬਣਾਇਆ ਗਿਆ ਹੈ। ਹੁਣ ਦੇਖਣਾ ਹੋਏਗਾ ਕਿ ਪੁਲਿਸ ਇਸ ਮਾਮਲੇ ਨੂੰ ਟਰੇਸ ਕਰਨ 'ਚ ਕਿੰਨੀ ਕਾਮਯਾਬ ਹੁੰਦੀ ਹੈ। ਲੇਕਿਨ ਵੱਡੀ ਘਟਨਾ ਅੰਮ੍ਰਿਤਸਰ ਵਿਖੇ ਵਾਪਰੀ ਹੈ, ਜਿੱਥੇ ਕਿ ਅੰਮ੍ਰਿਤਸਰ ਦੇ ਗੋਬਿੰਦ ਨਗਰ ਇਲਾਕੇ ਦੇ ਵਿੱਚ ਰੋਜ਼ੀ ਨਾਮ ਦੀ ਮਹਿਲਾ ਅੱਜ ਆਪਣੇ ਘਰ ਦੇ ਵਿੱਚ ਦਿਨ ਦਿਹਾੜੇ ਮ੍ਰਿਤ ਪਾਈ ਜਾਂਦੀ ਹੈ। ਤਾਂ ਫਿਲਹਾਲ ਪੁਲਿਸ ਵੱਲੋਂ ਪਰਚਾ ਦਰਜ ਕਰਕੇ ਕੋਕ ਕੀਤੀ ਜਾ ਰਹੀ ਹੈ। ਹੁਣ ਦੇਖਣਾ ਹੋਏਗਾ ਪੁਲਿਸ ਦੋਸ਼ੀਆਂ ਨੂੰ ਕਦੋਂ ਗ੍ਰਿਫਤਾਰ ਕਰਦੀ ਹੈ। ਲੇਕਿਨ ਸਵਾਲ ਹੈ ਕਿ ਆਖਿਰਕਾਰ ਦਿਨ ਦਿਹਾੜੇ ਘਟਨਾ ਕਿਵੇਂ ਵਾਪਰੀ? ਭੀੜ ਭਾੜ ਵਾਲੇ ਇਲਾਕੇ 'ਚ ਕੋਈ ਰਾਜ਼ਦਾਰ ਸੀ ਜਿਹੜਾ ਇੱਥੇ ਆਇਆ? ਕਿਉਂਕਿ ਇਸ ਪੂਰੇ ਘਣੇ ਇਲਾਕੇ ਦੇ ਵਿੱਚ, ਭੀੜ ਭਾੜ ਵਾਲੇ ਇਲਾਕੇ 'ਚ ਉਹੀ ਬੰਦਾ ਆ ਸਕਦਾ ਹੈ ਜਿਸ ਨੂੰ ਉਸ ਦੀ ਪਹਿਚਾਣ ਹੋਵੇ, ਕਿਉਂਕਿ ਉਸ ਦੇ ਵੱਲੋਂ ਗੇਟ ਵੀ ਖੋਲ੍ਹਿਆ ਗਿਆ। ਹੁਣ ਪੁਲਿਸ ਇਨਵੈਸਟੀਗੇਸ਼ਨ ਜਾਰੀ ਹੈ, ਲੇਕਿਨ ਫਿਲਹਾਲ ਵੱਡੀ ਘਟਨਾ ਅੰਮ੍ਰਿਤਸਰ ਵਿਖੇ ਵਾਪਰੀ ਹੈ, ਜਿਸ ਦੇ ਨਾਲ ਇੱਕ ਵਾਰ ਫਿਰ ਕ੍ਰਾਈਮ ਦਾ ਗ੍ਰਾਫ ਵੱਧਦਾ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, ਅੰਮ੍ਰਿਤਸਰ।